ਸਵੇਰ ਤੋਂ ਬਾਰਿਸ਼ ਹੋ ਰਹੀ ਆ, ਨੌਂ ਵਜੇ ਤੋਂ ਲੈ ਕੇ ਸਾਢੇ ਬਾਰਾਂ ਹੋ ਚੁੱਕੇ ਆ। ਮੈਨੂੰ ਲੱਗਦਾ ਨਹੀਂ ਪੰਜਾਬ ਦਾ ਅੱਜ ਕੋਨਾ ਕੋਈ ਰਿਹਾ ਹੋਊਗਾ ਜਿੱਥੇ ਮੀਂਹ ਨਹੀਂ ਪਿਆ ਹੋਊਗਾ। ਸਾਡੇ ਤਾਂ ਹੁਸ਼ਿਆਰਪੁਰ ਡਿਸਟ੍ਰਿਕਟ 'ਚੋਂ ਵੀ ਬਹੁਤ ਆਏ ਹੋਏ ਆ। ਤੇ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਆ, ਕਮੈਂਟ ਕਰੋ, ਤੇ ਕਿੱਥੇ ਕਿੱਥੇ ਮੀਂਹ ਨਹੀਂ ਪਿਆ। ਇਹ ਮੀਂਹ ਤਾਂ ਐਦਾਂ ਹੋ ਨਹੀਂ ਸਕਦੀ ਉਹ ਕਿਤੇ ਨਾ ਪਿਆ ਹੋਵੇ। ਇਹਨੂੰ ਬੰਨਣ ਆਇਆ ਸੀਗਾ, ਮੀਂਹ ਦੇ ਵਿੱਚ ਮੈਨੂੰ ਵੀ ਭੇਜਦਾ ਇਹਨੇ। ਬਾਹਰੇ ਬੈਠਾ ਵਿਚਾਰਾ ਅੱਜ ਸਵੇਰ ਦਾ। ਤੇ ਮੈਂ ਕਿਹਾ ਚਲੋ ਹੁਣ ਪੱਠੇ ਵੀ ਪਾਏ ਜਾਵਾਂ ਅੱਜ, ਕੰਮ ਤੇ ਤਾਂ ਜਾ ਨਹੀਂ ਆ, ਛੁੱਟੀ ਹੋ ਗਈ। ਉਹ ਤੇਰੀ, ਮਾਰਨਾ ਨਹੀਂ, ਗੁੱਸਾ ਨਹੀਂ ਕਰਨਾ, ਗੁੱਸਾ ਬੁਰੀ ਚੀਜ਼ ਹੁੰਦੀ ਹੈ ਨਾ। ਹੋਰ ਤੁਸੀਂ ਸੁਣਾਓ, ਕਿੱਥੇ ਕਿੱਥੇ ਪੈ ਰਿਹਾ ਮੀਂਹ, ਦੱਸੋ ਫਿਰ ਪੰਜਾਬ ਦੇ ਵਿੱਚ। ਸਾਡੇ ਤਾਂ ਬਹੁਤ ਸਵੇਰ ਤੋਂ ਬਾਰਿਸ਼ ਹੋ ਰਹੀ ਆ। ਸਾਹਮਣੇ ਚਿੜੀਆਂ ਵੀ ਵਿਚਾਰੀਆਂ ਦੇਖ ਲੁੱਕੇ ਬੈਠਿਆਂ ਇਹਦੇ ਵਿੱਚ ਮੀਂਹ ਤੋਂ।